ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਭਾਈ ਸਾਹਿਬ ਭਾਈ ਪਰਮਿੰਦਰ ਸਿੰਘ ਹੋਰਾਂ ਦਾ, ਜਿਨ੍ਹਾਂ ਨੇ ਹੁਕਮਨਾਮਾ ਸਾਹਿਬ ਸਰਵਣ ਕਰਵਾਏ ਹਨ, ਅਤੇ ਨਾਲ ਹੀ ਬਹੁਤ ਬਹੁਤ ਧੰਨਵਾਦ ਹੈ ਭਾਈ ਸਾਹਿਬ ਭਾਈ Nirmal Singh ਨੂਰ ਹੋਰਾਂ ਦੇ ਜਥੇ ਦਾ, ਜਿਨ੍ਹਾਂ ਨੇ ਢਾਡੀ ਵਾਰਾਂ ਨਾਲ ਆਪ ਜੀਆਂ ਨੂੰ ਨਿਹਾਲ ਕੀਤਾ ਹੈ। ਸਾਧ ਸੰਗਤ ਜੀ, ਲਾਈਨਾਂ ਹਨ: ਮਾਂ ਜਿਹਾ ਘਨਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਏ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਇਹਨਾਂ ਸਤਰਾਂ ਨਾਲ ਮੈਂ ਸਾਰੀਆਂ ਹੀ ਮਾਤਾਵਾਂ ਨੂੰ ਅੱਜ ਮਦਰ ਦਿਵਸ 'ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਇਹ ਛਾਵਾਂ ਸਾਡੇ ਸਿਰਾਂ 'ਤੇ ਬਣੀਆਂ ਰਹਿਣ ਤੇ ਮਾਵਾਂ ਨੂੰ ਹੋਰ ਵੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਨਗਰ ਕੀਰਤਨ ਜੋ ਹਨ ਉਹ ਆਉਂਦੇ ਐਤਵਾਰ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਤੋਂ ਠੀਕ 12 ਵਜੇ ਆਰੰਭ ਹੋਣਗੇ ਅਤੇ ਤਕਰੀਬਨ 1:30 ਵਜੇ ਦੇ ਕਰੀਬ ਟੀਡੀ ਬੇਕਰ ਅਤੇ ਪੋਲਰਡ ਮਿਡਲ ਸਕੂਲ ਦੀਆਂ ਜੋ ਸਾਂਝੀਆਂ ਗਰਾਊਂਡਸ ਹਨ, ਉੱਥੇ 2.5 ਘੰਟੇ ਵਾਸਤੇ ਸਟੇ ਹੋਵੇਗੀ। ਉੱਥੇ ਹੀ ਸਟੇਜ ਵੀ ਸਜੇਗੀ ਅਤੇ ਸਾਰੇ ਲੰਗਰਾਂ ਦੇ ਸਟਾਲ ਜੋ ਹਨ ਉਹ ਵੀ ਉੱਥੇ ਹੀ ਲੱਗਣਗੇ। ਉਪਰੰਤ 4 ਵਜੇ ਦੇ ਕਰੀਬ ਦੁਬਾਰਾ ਉੱਥੋਂ ਨਗਰ ਕੀਰਤਨ ਚੱਲ ਕੇ ਇਸ ਗੁਰੂ ਘਰ Gurdwara Mill Woods ਵਿਖੇ 5 ਵਜੇ ਦੇ ਕਰੀਬ ਸਮਾਪਤੀ ਹੋਵੇਗੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਹਿੱਸਾ ਪਾਉਣਾ ਜੀ। ਨਗਰ ਸੂਸਾਂ ਅਤੇ ਉਸ ਇਲਾਕੇ ਦੀਆਂ ਸੰਗਤਾਂ ਵੱਲੋਂ ਬਾਬਾ ਜਵਾਹਰ ਦਾਸ ਜੀ ਦੇ ਜੋੜ ਮੇਲੇ ਨੂੰ ਸਮਰਪਿਤ ਜੋ ਅਖੰਡ ਪਾਠ ਆਰੰਭ ਕੀਤੇ ਗਏ ਸਨ, ਉਹਨਾਂ ਦੇ ਅੱਜ ਸਵੇਰੇ ਭੋਗ ਪਏ ਹਨ। ਉਪਰੰਤ ਸਾਰੀਆਂ ਹੀ ਸੰਗਤਾਂ ਨੇ ਬਹੁਤ ਹੀ ਤਨ ਮਨ ਧਨ ਨਾਲ ਸੇਵਾ ਕੀਤੀ ਹੈ। ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਧ ਸੰਗਤ ਜੀ, ਜੋ ਇਸ ਸਾਈਟ ਦੇ ਉੱਤੇ ਜੋ ਪਾਰਕਿੰਗ ਹਨ ਹੈਂਡੀਕੈਪ ਦੀਆਂ, ਬਗੈਰ ਲਾਇਸੈਂਸ ਤੋਂ ਉੱਥੇ ਗੱਡੀ ਨਾ ਪਾਰਕ ਕੀਤੀ ਜਾਵੇ, ਇਹ ਬਹੁਤ ਹੀ ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਬਹੁਤ ਸਾਰੀਆਂ ਸ਼ਿਕਾਇਤਾਂ ਆਉਂਦੀਆਂ ਹਨ ਕਿ ਗੱਡੀਆਂ ਬਗੈਰ ਪਰਮਿਟ ਤੋਂ ਉੱਥੇ ਪਾਰਕ ਕਰ ਦਿੰਦੇ ਹਨ। ਸੋ ਅਜਿਹਾ ਨਾ ਕਰਿਆ ਕਰੋ। ਬਾਕੀ ਜੋ ਸੰਗਤਾਂ ਕੁਝ ਰਸਤਾਂ ਬਣਾ ਕੇ ਘਰੋਂ ਲਿਆਉਂਦੀਆਂ ਹਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਕੋਈ ਵੀ ਵਸਤ ਜੋ ਹੈ ਘਰੋਂ ਪਕਾ ਕੇ ਨਹੀਂ ਲਿਆਉਣ, ਸੁੱਕੀ ਰਸਤ ਜੋ ਹੈ ਉਹ ਗੁਰੂ ਘਰ ਵਿੱਚ ਲਿਆਂਦੀ ਜਾਵੇ, ਕਿਉਂਕਿ ਜੋ ਬਣਾ ਕੇ ਚੀਜ਼ ਲਿਆਂਦੀ ਜਾਂਦੀ ਹੈ ਉਹ ਸੰਗਤ ਵਿੱਚ ਵਰਤਾਈ ਨਹੀਂ ਜਾਂਦੀ। ਸੋ ਕਿਰਪਾ ਕਰਕੇ ਰਸਤ ਵੀ ਜਿਹੜੀ ਹੈ ਬਕਾਇਦਾ ਪੈਕਟ ਬੰਦ ਜੋ ਹੁੰਦੇ ਹਨ ਉਹ ਹੀ ਲਿਆਂਦੇ ਜਾਣ, ਉਹ ਹੀ ਵਰਤੇ ਜਾਂਦੇ ਹਨ। ਖੁੱਲ੍ਹਾ ਸਮਾਨ ਜੋ ਹੈ ਉਹ ਵੀ ਨਹੀਂ ਵਰਤਿਆ ਜਾਂਦਾ। ਸੋ ਕਿਰਪਾ ਕਰਕੇ ਇਹ ਬੇਨਤੀ ਜ਼ਰੂਰ ਪ੍ਰਵਾਨ ਕਰਨੀ ਜੀ।
ਹੁਣ ਸਮਾਂ ਹੈ ਕੀਰਤਨ ਦਾ। ਕੀਰਤਨ ਦੀ ਹਾਜ਼ਰੀ ਭਰਨਗੇ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਜੋ ਕਿ ਆਪ ਜੀਆਂ ਨੂੰ 2:15 ਤੱਕ ਕੀਰਤਨ ਦੁਆਰਾ ਨਿਹਾਲ ਕਰਨਗੇ। ਆਓ ਬੜੇ ਪਿਆਰ ਸਤਿਕਾਰ ਨਾਲ ਇਹਨਾਂ ਪਾਸੋਂ ਕੀਰਤਨ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।